ਮੈਨਾਂ ਸਾਰੇ ਗੁਰੂ ਦੇ ਸਿੱਖਾਂ ਨੂੰ ਗੁਰੂ ਨਾਨਕ ਨਾਮ ਲੈਵਾਂ ਨੂੰ ਸੰਗਤ ਨੂੰ ਦੋਵੇਂ ਹੱਥ ਜੋੜ ਕੇ ਇੱਕ ਬੇਨਤੀ ਕਰਨਾ ਚਾਹਨਾ ਭਾਈ ਅਸੀਂ ਸਾਰੇ ਨਾ ਜੀ ਭੁੱਲਨ ਹਾਰ ਜੀਵ ਅਸੀਂ ਕੋਈ ਪਰਫੈਕਟ ਨਹੀਂ ਆ ਜੀ ਅਸੀਂ ਬਿਲਕੁਲ ਸਹੀ ਨਹੀਂ ਆ ਸਾਡੇ ਤੋਂ ਇੱਕ ਗਲਤੀ ਨਹੀਂ ਅਨੇਕਾਂ ਗਲਤੀ ਇਸ ਜੀਵਨ 'ਚ ਵਿਚਰਦਿਆਂ ਹੋਈਆਂ ਵੀ ਨੇ ਘਾ ਵੀ ਹੋ ਸਕਦੀਆਂ ਕੋਈ ਉਹ ਨਹੀਂ ਬਿਕੋਜ਼ ਇਨਸਾਨਾ ਇਨਸਾਨਾ ਤੋਂ ਕਮੀ ਪੇਸ਼ੀਆਂ ਰਹਿ ਜਾਂਦੀ ਔਰ ਗੁਰੂ ਸਾਹਿਬ ਬਖਸ਼ਣ ਹਾਰ ਹੁਣ ਜਿਹੜਾ ਇੱਕ ਗੁਰੂ ਦਾ ਸਿੱਖ ਹੈ ਉਹ ਜਾ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਗਿਆ ਜਦੋਂ ਗੁਰੂ ਸਾਹਿਬ ਦਾ ਸਿੱਖ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਗਿਆ ਤੇ ਸਾਨੂੰ ਭਾਈ ਉਥੋਂ ਇਹ ਸੇਵਾ ਕਹਿ ਲੋ ਕੁਛ ਇਹਨੂੰ ਸਜ਼ਾ ਕਹਿ ਲੈਂਦੇ ਜਿਹੜਾ ਮਰਜ਼ੀ ਲਫ਼ਜ਼ ਵਰਤ ਲੋ ਇਹ ਲਾਈ ਕੀ ਨੇ ਆਪਾਂ ਕਿ ਸਿੰਘ ਸਾਹਿਬਾ ਨੇ ਭਾਵੇਂ ਲਾਤੀ ਮਗਰ ਹੈ ਤਾਂ ਸ੍ਰੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦਾ ਦਰਨਾ ਸੀ ਤਾਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਸਮਝਦੇ ਫਿਰ ਅਸੀਂ ਸੇਵਾ ਕੀ ਦੀ ਸ਼ੁਰੂ ਕਰਤੀ ਚਾਹੇ ਕੋਈ ਉੱਥੇ ਝਾੜੂ ਮਾਰਦਾ ਹੈ ਚਾਹੇ ਬੂਟ ਪਾਲਿਸ਼ ਕਰਦਾ ਹੈ ਚਾਹੇ ਬਾਹਰ ਖਲੋਂਦਾ ਹੈ ਸੇਵਾ ਤੇ ਜਾਂ ਬਰਤਨ ਧੋਂਦਾ ਇਹ ਕਿਹਦੀ ਸੇਵਾ ਕਰਨ ਡਿਆ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਇਹ ਉਸ ਗੁਰੂ ਦੀ ਸੇਵਾ ਕਰ ਰਿਹਾ ਇਹ ਮੈਨੂੰ ਕੋਈ ਸਮਝਾ ਦੇਣ ਕਿ ਗੁਰੂ ਦੀ ਸੇਵਾ ਕਰਦਿਆਂ ਹੋਿਆਂ ਨੂੰ ਕਿਸੇ ਸੇਵਾ ਕਰਦੇ ਇਨਸਾਨ ਨੂੰ ਗੋਲੀ ਮਾਰਨੀ ਜਾਇਜ਼ ਹੈ ਇਹ ਕਿਹੜੀ ਮਤਲਬ ਗੁਰੂ ਦੀ ਕਿਹੜੀ ਸਿੱਖਿਆ ਦੀ ਗੱਲ ਕਰਦੇ ਸੋ ਜਿਹੜੇ ਲੋਕ ਇਸ ਗੱਲ ਨੂੰ ਜਸਟੀਫਾਈ ਕਰਦੇ ਆ ਮੈਨੂੰ ਤਾਂ ਨਹੀਂ ਸਮਝ ਆਉਂਦੀ ਔਰ ਮੈਂ ਹੁਣ ਤੁਹਾਨੂੰ ਦੂਜਾ ਇਨਸੀਡੈਂਟ ਵਿਖਾ ਰਿਹਾ ਕਿ ਜਿਹੜਾ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਮੈਂ ਨਾ ਬੜਾ ਹੀ ਆ ਹੈਵ ਡਿਬੇਟਡ ਦਿਸ ਮਤਲਬ ਦਿਸ ਹੈਜ਼ ਰੀਲੀ ਇਟਸ ਬੀਨ ਵੈਰੀ ਹੈਵੀ ਔਨ ਮਾਈਂਡ ਔਰ ਮੈਂ ਜਦ ਵੇਖਦਾ ਚ ਮੇਰੀ ਰੂਹ ਵੀ ਕੰਬਦੀ ਆ ਮਗਰ ਮੈਂ ਵੇਖ-ਵੇਖ ਕੇ ਅਖੀਰ ਤੇ ਅੱਜ ਜਦ ਮੈਂ ਫਤੇਗੜ ਸਾਹਿਬ ਮੱਥਾ ਟੇਕਿਆ ਨਾ ਜੀ ਉੱਥੋਂ ਮੈਂ ਮੱਥਾ ਟੇਕਣ ਤੋਂ ਬਾਅਦ ਇਹਨੂੰ ਫੋਨ ਕੀਤਾ ਉਹ ਮੈਂ ਕਿਹਾ ਯਾਰ ਭੁਲੇਖੇ ਚ ਸੀ ਅੱਜ ਭੁਲੇਖੇ ਦੂਰ ਹੋ ਗਏ ਉਹ ਵੀਡੀਓ ਵਿਖਾਈਆਂ ਜੀ ਇਹ ਸਾਰੇ ਮੈਨੂੰ ਰੋਕਦੇ ਰਹੇ ਕਿ ਆਪਾਂ ਵੀਡੀਓ ਨਹੀਂ ਵਿਖਾਉਣੀ 올 ਰਾਈਟ ਐਂਡ ਆਈ ਮੈਥਮ ਆਈ ਮੇਬੀ ਮਾਈ ਮੇਰੇ ਘਰ 'ਚ ਕਿਉਂਕਿ ਮੈਨੂੰ ਪਤਾ ਮੇਰੇ ਬੱਚਿਆਂ ਨੇ ਵੇਖ ਹੀ ਲੈਣੀ ਆ ਕੋਈ ਵੀਡੀਓ ਅਜੇ ਤੱਕ ਤਾਂ ਉਹਨਾਂ ਤੋਂ ਲੁਕੀ-ਛਿਪੀ ਨਹੀਂ ਰਹੀ ਆ ਮੈਂ ਵੀਡੀਓ ਤੁਹਾਨੂੰ ਵਿਖਾਵਾਂਗਾ ਔਰ ਮੈਂ ਭੁੱਲਰ ਸਾਹਿਬ ਨੂੰ ਪੁੱਛਣਾ ਚਾਹੁੰਨਾ ਭੁੱਲਰ ਸਾਹਿਬ ਥੋੜਾ ਵੀ ਬੱਚਾ ਘਰ 'ਚ ਮਤਲਬ ਥੋੜੀ ਪੁਲਸ ਇੱਕ ਮਿਊਟ ਸਪੈਕਟੇਟਰ ਬਣ ਕੇ ਬੈਠੀ ਆ ਉੱਥੇ ਮਗਰ ਖਲੋਤੀ ਆ ਇਹ ਵੀ ਸਟੇਜ ਮੈਨੇਜਡ ਆ ਫਿਰ ਔਰ ਮੈਂ ਇਹ ਬੀਬੀ ਜੀ ਨੂੰ ਜਾਂ ਇਹ ਜਿਹੜੇ ਨਰੈਣ ਚੋੜੇ ਦੇ ਮਠਾਈਆਂ ਖਾਣ ਆਏ ਆ ਉਹਨਾਂ ਸਾਰਿਆਂ ਨੂੰ ਦੱਸਣਾ ਚਾਹੁੰਨਾ ਮੈਨੂੰ ਬੰਨ ਚ ਭੁਲੇਖਾ ਕੋਈ ਨਹੀਂ ਜੀ ਇੱਕ ਤੋਂ ਉੱਤੋਂ ਨਹੀਂ ਮੇਰੇ ਨਿਆਣੇ ਨਾ ਉਤੋਂ ਨਹੀਂ ਡਿੱਗ ਪਏ ਕਿਥੇ ਗੁਰੂ ਘਰ ਚ ਅਰਦਾਸਾਂ ਬੇਨਤੀਆਂ ਰਜੋਈਆਂ ਕਰਕੇ ਅਸੀਂ ਇਹ ਨਿਆਣੇ ਲਏ ਔਰ ਮਾਲਕ ਨੇ ਸਾਡੇ ਤੇ ਤਰਸ ਕੀਤੀ ਇਹਨਾਂ ਦੇ ਸੁਆਸ ਨਾ ਜੀ ਮੇਰੇ ਹੱਥ ਚ ਨਹੀਂ ਆ ਇਹ ਪਤਾ ਨਹੀਂ ਕਿੰਨਾ ਸਮਾਂ ਜੀਣਾ ਨਹੀਂ ਜੀਣਾ ਮੈਨੂੰ ਨਹੀਂ ਪਤਾ ਜੀ ਲਾਭ ਇਹਨਾਂ ਨੂੰ ਲੰਮੀਆਂ ਉਮਰਾਂ ਬਖਸ਼ੇ ਮਗਰ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਉਹਨੂੰ ਬੁਝਦੂ ਬੁਝਦਲ ਲੋਕਾਂ ਨੂੰ ਕਿ ਭਾਵੇਂ ਬੰਮ ਨਾਲ ਲੜਾ ਲਿਓ ਭਾਵੇਂ ਸਾਹਮਣੇ ਗੋਲੀ ਮਾਰਿਓ ਇੱਕ 10 ਸਾਲ ਦਾ ਤੇ ਇੱਕ 13 ਸਾਲ ਦਾ ਔਰ ਹੈ ਗੁਰੂ ਦਾ ਸਿੱਖ ਮੈਨੂੰ ਮਾਨ ਹੈ ਕਿ ਇਹ ਗੁਰੂ ਦੀ ਦਸਤਾਰ ਬਣਦੇ ਹਨ ਮਗਰ ਜੇ ਤੁਸੀਂ ਸਮਝੋ ਨਾ ਕਿ ਮੇਰੇ ਵਰਗੇ ਨੂੰ ਆ ਗੱਲਾਂ ਕਹਿ ਕੇ ਕਿਥੇ ਤੁਸੀਂ ਕਮਜ਼ੋਰ ਕਰ ਲੋਗੇ ਜਾਂ ਚੁੱਪ ਕਰਾ ਲੋਗੇ ਇਉ ਉਸ ਮਾਲਕ ਨੇ ਦਿੱਤੇ ਜਿੰਨੇ ਦਿਨ ਰਹਿਣਗੇ ਰਹਿਣਗੇ ਜਿੰਨੇ ਦਿਨ ਜਿੱਦ ਦਿਨ ਉਸ ਮਾਲਕ ਨੂੰ ਸੱਦਲੇ ਚਲੇ ਜਾਣਗੇ ਮਗਰ ਮੈਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਕਿ ਮੇਰਾ ਪੁੱਤ ਸ਼ੇਰ ਪੁੱਤ ਵਾਂਗੂ ਜੀ ਕੇ ਗਿਆ ਸੀਗਾ ਅਸੀਂ ਨਾ ਡਰਨ ਵਾਲੇ ਆ ਨਾ ਪਿੱਛੇ ਹਟਨ ਵਾਲੇ ਆ ਨਾ ਪੰਜਾਬ ਦਾ ਮਾਹੌਲ ਖਰਾਬ ਕਰਨ ਦੇਾਂਗੇ ਔਰ ਜਿਹੜੇ ਲੋਕ ਇਸ ਮਾਹੌਲ ਨੂੰ ਖਰਾਬ ਕਰਨ ਨੂੰ ਜਸਟੀਫਾਈ ਕਰਦੇ ਆ ਭਾਈ ਮੈਂ ਉਹਨਾਂ ਦੇ ਖਿਲਾਫ ਕਿਉਂਕਿ ਮੈਂ ਜਦ ਆਈ ਗਿਆ ਇਸ ਫੀਲਡ 'ਚ ਮੇਰੇ ਕੋਲ ਹੁਣ ਰਸਤਾ ਕੋਈ ਨਹੀਂ ਕਿ ਮੈਂ ਚੁੱਪ ਕਰਕੇ ਤੁਹਾਡੀ ਗੱਲ ਸੁਣੀ ਜਾਵਾਂ ਤੁਸੀਂ ਧੱਕਾ ਕਰੀ ਜਾਓ ਤੇ ਮੈਂ ਸੁਣੀ ਜਾਵਾਂ ਮੇਰੇ ਤੋਂ ਸੁਣਿਆ ਨਹੀਂ ਜਾਣਾ ਮਗਰ ਮੈਂ ਪੁੱਛਣਾ ਚਾਹੁੰਨਾ ਭੁੱਲਰ ਸਾਹਿਬ ਨੂੰ ਕਿ ਇਹ ਪ੍ਰੈਸ ਕਾਨਫਰੰਸ ਤੁਹਾਡੀ ਕਰਾਈ ਹੋਈ ਹੈ ਹਾਊ ਕਡ ਥਿਸ ਬੀ ਅਲਾਉਡ ਇਨ ਕੋਰਟ ਪ੍ਰੈਮਿਸਸ ਅਚਲਾਈਂ 1 ਮਿੰਟ ਮੈਂ ਨਹੀਂ ਆਂ ਕਿੰਦਾ ਆਪਣਾ ਜੱਫਾ ਜੀ ਮੈਂ ਤਾਂ ਜੇਰੀ ਕਿ ਮਾਰਾ ਕਰੀ ਜੇ ਮੈਂ ਆਹ ਇਹ ਨਗਰ ਆ ਤੇ ਚੌੜੇ ਨੂੰ ਲੈ ਬਸਤੇ ਦੋ ਜਾ ਸੱਜੇ ਵੰਡੇ ਹੀ ਜੇ 2000 ਮੇਰੇ ਆਪਣਾ ਬਲਵਿੰਦਰ ਸਿੰਘ ਲਖਣੇ ਜੀ ਸਲਾਮਨੀ ਕਾਲ ਦਾ ਨੰਬਰ ਸਾਫ ਦਾ ਜੀ ਜਮਾਨ ਵੱਲ ਸਿੰਘ ਜਿਹੜੇ ਨੂੰ ਕਿ ਸਮਰਥਨ ਕਰਨ ਵਾਸਤੇ ਆਏ ਹਾਂ ਜੀ ਮੈਂ ਉਹਨਾਂ ਨੂੰ ਮਿਲਣਾ ਮੈਂ ਤਾਂ ਸਿਰੇ ਕੰਮ ਨੇ ਉਹਨਾਂ ਦੇ ਇਹ ਡੱਬਾ ਕਹਿੰਦਾ ਸਿਲੰਡਰ ਮੈਂ ਉਹਨਾਂ ਨੂੰ ਖਾਣੀ ਆ ਪੁਲਸ ਕੜੀ ਆ ਜੀ ਮਗਰ ਉਹਨਾਂ ਦੀ ਕਿਥੇ ਖਾਣੀ ਆ ਲੰਡੇ ਬੇੜਾ ਕੱਕ ਜੇ ਇਹ ਠੰਡ ਤੁਮਾਕਾ ਦੇ ਇਹਦੇ ਕਾਕੀ ਤੁਮਾਕਾ ਕਰਾਓ ਮੈਨੂੰ ਤਾਂਟ ਖੰਦੇ ਪੈਂਦੀ ਆ ਇਹਦੇ ਕਾਕੀ ਤੁਮਾਕਾ ਕਰਾਓ ਇਹਦੇ ਬੱਚੇ ਦਾ ਮੁੰਡਿਆ ਵੇਖਿਆ ਇੰਨਾ ਮੁੰਡੇ ਮਾਰਾ ਮੈਨੂੰ ਤਾਂਟ ਖੰਦੇ ਪੈਂਦੀ ਆ ਇਹ ਮਜੀਠੇ ਜ਼ਿਕਰ ਕਰਦੀ ਆ ਉਸ ਦਿਨ ਮਜੀਠੇ ਜਿਹੜਾ ਤੁਮਾਕਾ ਹੋਇਆ ਔਰ ਫੇਰ ਕਹਿ ਰਹੀ ਆ ਨਹੀਂ ਮਜੀਠੇ ਤੁਮਾਕਾ ਨਹੀਂ ਇਹਦੇ ਘਰ ਚੇ ਤੁਮਾਕਾ ਕਰਾਉਂ ਫੇਰ ਕਹਿੰਦੀ ਮੈਂ ਇਹਦੇ ਦੋ ਮੁੰਡੇ ਵੇਖਿਆ ਵੇਖੋ ਇਹਨਾਂ ਦੀ ਨਜ਼ਰ ਕਿੱਡੀ ਧਿਆਨ ਨਾਲ ਮੇਰੇ ਨਿਆਣੇ ਮਤਲਬ ਇੱਕ 10 ਸਾਲ ਦਾ ਔਰ ਇੱਕ 13 ਸਾਲ ਦਾ ਹੂ ਡੋਨਟ ਈਵਨ ਨੋ ਉਹ ਪੜ ਰਹੇ ਆ ਔਰ ਇਹ ਪੰਜਾਬ ਪੁਲਿਸ ਦੀ ਹਾਜ਼ਰੀ ਚ ਕੋਰਟ ਪ੍ਰੈਮਿਸਿਸ ਚ ਇਹ ਮੈਨੂੰ ਕੋਈ ਸੁਨੇਹਾ ਘਲਾਉਣ ਦੀ ਕੋਸ਼ਿਸ਼ ਕਰ ਰਹੇ ਮੈਂ ਫੇਰ ਤੁਹਾਨੂੰ ਕਹਿ ਦਿਆਂ ਇਹ ਗੁਰੂ ਦਾ ਸਿੱਖ ਆ ਔਰ ਉਹ ਜਿਹੜੇ ਮੈਨੂੰ ਮੈਸੇਜ ਭੇਜਣਾ ਆ ਚਾਰੇ ਨਾ ਇਹ ਗਲਤ ਮੈਸੇਜ ਆ ਪਿਆਰ ਨਾਲ ਤਾਂ ਮੈਨੂੰ ਭਾਵੇਂ ਲੰਮੇ ਪਾ ਲਿਓ ਜੋ ਕਹੋਗੇ ਕਰੂੰਗਾ ਮਗਰ ਜੇ ਕਿਥੇ ਸਿੱਧੇ ਸਿੱਧੇ ਜੇ ਤੁਸੀਂ ਕਹਿਣਾ ਹਣਾ ਕਿ ਅਸੀਂ ਇਸ ਤਰ੍ਹਾਂ ਤੈਨੂੰ ਡਰਾ ਕੇ ਪੰਜਾਬ ਦੇ ਮਾਹੌਲ ਲਈ ਤੂੰ ਚੁੱਪ ਕਰ ਜਾ ਤੂੰ ਇਸ ਏਜੰਡੇ ਤੇ ਮਗਰ ਲੱਗ ਜਾ ਜਿਹੜਾ ਨਰੈਨ ਸਿੰਘ ਚੌੜੇ ਵਰਗਾ ਆਈਐਸਆਈ ਦਾ ਏਜੰਡਾ ਹੈ ਇਹ ਨਹੀਂ ਹੋਣਾ ਮਜੀਠੀਆ ਮਰ ਜੂ ਮੌਜ ਨਾਲ ਜਾਊ ਮਗਰ ਇਸ ਏਜੰਡੇ ਤੇ ਕੰਪਰਮਾਈਜ਼ ਨਹੀਂ ਹੋ। ਆਈ ਐਮ ਵੈਰੀ ਕਲੀਅਰ ਔਰ ਮੈਂ ਮਾਨ ਸਾਹਿਬ ਨੂੰ ਵੀ ਪੁੱਛਣਾ ਚਾਹੁੰਦਾ ਕਿਉਂਕਿ ਜਿ ਸਿਮਰਨਜੀਤ ਸਿੰਘ ਮਾਨ ਸਾਹਿਬ ਦਾ ਜ਼ਿਕਰ ਕਰਦੀ ਆ ਕਿ ਮਾਨ ਸਾਹਿਬ ਇਹ ਥੋਡੀ ਪਾਰਟੀ ਦਾ ਗੱਲ ਕਰਦੀ ਤੁਸੀਂ ਆਪ ਦੀ ਸਥਿਤੀ ਸਪਸ਼ਟ ਕਰ ਦਿਓ ਔਰ ਮੈਂ ਤਦੇ ਕੱਲ ਬਟਾਲਾ ਸਾਹਿਬ ਨੂੰ ਇਹ ਸਵਾਲ ਕੀਤਾ ਸੀ ਕਿਉਂਕਿ ਮਾਨ ਸਾਹਿਬ ਬਟਾਲਾ ਸਾਹਿਬ ਸਰ ਇਹ ਕੱਲ ਇੱਕ ਸਟੇਜ ਤੇ ਸਾਂਝੇ ਸੀ ਦਲ ਖਾਲਸਾ ਦੀ ਸਟੇਜ ਤੇ ਡੂ ਯੂ ਬਲੀਵ ਇਨ ਦਾ ਕਨਸਟੀਟਿਊਸ਼ਨ ਔਰ ਕੀ ਤੁਸੀਂ ਇਸ ਗੱਲਾਂ ਦੇ ਹਾਮੀ ਹੋ ਜੇ ਹੋ ਤਾਂ ਚੰਗਾ ਤੁਹਾਡੇ ਚਿਹਰੇ ਬੇਨਕਾਬ ਹੋਣ ਕਿਉਂਕਿ 올 ਦਿਸ ਮੈਂ ਤਾਂ ਤੁਹਾਨੂੰ ਇਹ ਵਿਖਾ ਰਿਹਾ ਕਿ ਪੰਜਾਬ ਦਾ ਮਾਹੌਲ ਕੀ ਬਣਾਇਆ ਜਾ ਰਿਹਾ ਉਹ ਖਾਇਆ ਜਾ ਰਿਹਾ ਲੋਕਾਂ ਨੂੰ ਥਾਪੀਆਂ ਦਿੱਤੀਆਂ ਜਾ ਰਹੀਆਂ ਨੇ ਇਨਕਰੇਜ ਕੀਤਾ ਜਾ ਰਿਹਾ ਕਿ ਜਿਹੜਾ ਇਹਨਾਂ ਦਾ ਸਿਰ ਵੱਢ ਕੇ ਲਿਆਉ ਜਿਹੜਾ ਇਹਨਾਂ ਦੇ ਨਿਆਣਿਆਂ ਨੂੰ ਗੋਲੀ ਮਾਰੂ ਉਹ ਅਕੋਰਡਿੰਗ ਟੂ ਥੈਮ ਉਹ ਅਕੋਰਡਿੰਗ ਟੂ ਥੈਮ ਗੁਰੂ ਦਾ ਅਸਲ ਸਿੱਖਕ ਵਾਉ ਨਹੀਂ ਭਾਈ ਮਾਰੂਗੇ ਤੇ ਦਾਤ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਦਿੱਤੀ ਆ ਇਹ ਕਿਥੇ ਐਵੇਂ ਨਾ ਸਮਝ ਲਿਓ ਕਿ ਐਵੇਂ ਤੁਰ ਕੇ ਆ ਗਏ ਬੜੀਆਂ ਅਰਦਾਸਾਂ ਬੇਨਤੀਆਂ ਤੋਂ ਬਾਅਦ ਗੁਰੂ ਨੇ ਕਿਰਪਾ